ਸ਼ਹਿਨਸ਼ਾਹ ਦਰਵੇਸ਼ ਧੰਨ ਧੰਨ ਸ੍ਰੀ guru Gobind Singh ji ਆਪਣੇ ਸਿੱਖ ਸ਼ਰਧਾਲੂਆਂ ਨੂੰ ਤਾਰਦੇ ਹੋਏ ਅਤੇ ਉਹਨਾਂ ਨੂੰ ਜੀਵਨ ਦੀ ਜਾਂਚ ਦੱਸਦੇ ਹੋਏ ਅੱਗੇ ਆਪ ਜੀ ਦੇ ਨਾਲ ਭਾਈ ਆਨੰਦ ਸਿੰਘ ਜੀ ਨੂੰ ਉਪਦੇਸ਼, ਵਿਰਕਤ ਵੈਰਾਗੀ ਦਾ ਧਰਮ ਇੱਕ ਉੱਤਮ ਸਿੱਖਿਆ। ਸੋ ਇਸ ਤਰ੍ਹਾਂ ਇੱਕ ਭਾਈ ਆਨੰਦ ਸਿੰਘ ਨੂੰ ਵਿਰਕਤੀ ਦਾ ਜੀਵਨ ਅਤੇ ਗ੍ਰਸਤੀ ਦਾ ਧਰਮ, ਗ੍ਰਸਤੀ ਦਾ ਜੀਵਨ ਉਸ ਦੇ ਬਾਬਤ ਉਸ ਨੂੰ ਸਮਝਾਉਂਦੇ ਹੋਏ, ਜੋ ਆਪਣਾ ਘਰ-ਬਾਰ ਛੱਡ ਕੇ ਬੈਰਾਗੀ ਬਣਨ ਜਾ ਰਿਹਾ ਸੀ ਅਤੇ ਉਸ ਦੇ ਮਾਤਾ-ਪਿਤਾ ਨੇ ਗੁਰੂ ਗੋਬਿੰਦ ਸਿੰਘ ਧੰਨ ਧੰਨ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਇਹ ਆਖਿਆ ਕਿ ਸਾਡਾ ਪੁੱਤਰ ਵੈਰਾਗੀ ਹੋ ਗਿਆ ਹੈ, ਪਾਗਲਾਂ ਵਾਂਗ ਕਰਦਾ ਹੈ। ਤਾਂ guru Gobind Singh ji ਨੇ ਤੁਰੰਤ ਉਹਨਾਂ ਨੂੰ ਗੁਰੂ ਜੀ ਅੱਗੇ ਲਿਆਉਣ ਦਾ ਹੁਕਮ ਕੀਤਾ। ਤਾਂ ਆਪ ਜੀ ਨੇ ਫਿਰ ਉਸ ਨੂੰ ਸਮਝਾਇਆ। ਸੋ ਅੱਜ ਇਸ ਵੀਡੀਓ ਦਾ ਦੂਸਰਾ ਭਾਗ ਲੈ ਕੇ ਗ੍ਰਸਤੀ ਦਾ ਕੀ ਧਰਮ ਹੈ ਆਪ ਜੀ ਨੂੰ ਸੁਣਾਵਾਂਗੇ। ਅਗਰ ਤੁਸੀਂ ਇਸ ਦਾ ਪਹਿਲਾ ਭਾਗ ਨਹੀਂ ਸੁਣਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਦਾ ਪਹਿਲਾ ਭਾਗ ਵੀ ਸੁਣ ਲਵੋ ਅਤੇ ਆਓ ਦੂਸਰੇ ਭਾਗ ਵੱਲ, ਦੂਸਰੀ ਸਾਖੀ ਵੱਲ ਆਪ ਜੀ ਨੂੰ ਸੁਣਾਉਣਾ ਕਰਦੇ ਹਾਂ। ਗੁਰੂ ਜੀ ਨੇ ਕਿਹਾ, ਭਾਈ ਆਨੰਦ ਸਿਆਂ, ਜੇ ਗ੍ਰਸਤ ਧਰਮ ਧਾਰਨ ਕਰਨਾ ਹੋਵੇ ਤਾਂ ਐਸਾ ਕਰੀਏ ਜੈਸਾ ਕਿ ਇੱਕ ਕਬੂਤਰ ਤੇ ਕਬੂਤਰੀ ਦੇ ਜੋੜੇ ਨੇ ਕੀਤਾ ਸੀ। ਜੰਗਲ ਵਿੱਚ ਇੱਕ ਸੰਘਣੀ ਛਾਂ ਵਾਲੇ ਬ੍ਰਿਕਸ਼ ਉੱਤੇ ਕਬੂਤਰ ਅਤੇ ਕਬੂਤਰੀ ਆਲ੍ਹਣਾ ਬਣਾ ਕੇ ਸੁੱਖ ਨਾਲ ਰਹਿੰਦੇ ਸਨ। ਆਪਣੇ ਬੱਚੇ ਪੈਦਾ ਕਰਕੇ ਉਹਨਾਂ ਦੀ ਪਾਲਣਾ ਕਰਦੇ ਸਨ। ਇੱਕ ਦਿਨ ਕਿਸੇ ਸ਼ਿਕਾਰੀ ਨੂੰ ਉਸ ਜੰਗਲ ਵਿੱਚ ਕੋਈ ਸ਼ਿਕਾਰ ਨਾ ਮਿਲਿਆ। ਮੀਂਹ ਤੇ ਠੰਡੀ ਹਵਾ ਵਿੱਚ ਉਹ ਸ਼ਿਕਾਰ ਵਾਸਤੇ ਫਿਰਦਾ ਫਿਰਦਾ ਥੱਕ ਗਿਆ। ਉਸ ਨੂੰ ਉੱਥੇ ਹੀ ਰਾਤ ਪੈ ਗਈ। ਉਹ ਰਾਹ ਭੁੱਲ ਗਿਆ। ਰਾਤ ਕੱਟਣ ਵਾਸਤੇ ਪਿਆਸਾ ਠੰਡ ਨਾਲ ਕੰਬਦਾ ਹੋਇਆ ਉਹ ਇੱਕ ਬ੍ਰਿਕਸ਼ ਦੇ ਮੁੱਢ ਨਾਲ ਬੈਠ ਗਿਆ। ਕਬੂਤਰ ਨੇ ਉਸ ਦੀ ਇਹ ਦਸ਼ਾ ਵੇਖ ਕੇ ਕਬੂਤਰੀ ਨੂੰ ਆਖਿਆ, ਹੇ ਭਾਗਬਾਨੇ, ਅਸੀਂ ਗ੍ਰਸਤੀ ਪੰਛੀ ਹਾਂ। ਸਾਡੇ ਘਰ ਇਹ ਮਨੁੱਖ ਅਭਿਆਗਤ ਬਣ ਕੇ ਠਹਿਰਿਆ ਹੈ। ਗ੍ਰਸਤੀ ਦਾ ਧਰਮ ਹੈ ਕਿ ਘਰ ਆਏ ਅਭਿਆਗਤ ਨੂੰ ਭੋਜਨ ਅਤੇ ਵਿਸ਼ਰਾਮ ਦੇਵੇ। ਇਸ ਕਰਕੇ ਸਾਨੂੰ ਪਹਿਲਾਂ ਇਸ ਦੀ ਸੀਤ ਦੂਰ ਕਰਨੀ ਚਾਹੀਦੀ ਹੈ। ਇਹ ਆਖ ਕੇ ਉਹ ਕਬੂਤਰ ਇੱਕ ਅੱਗ ਤੋਂ ਅੱਗ ਦੀ ਮੇਂਗਣ ਚੁੰਝ ਵਿੱਚ ਫੜ ਕੇ ਲੈ ਆਇਆ, ਭਾਵ ਕਿ ਇੱਕ ਅੱਗ ਦੀ ਚਿੰਗਾਰੀ ਆਪਣੀ ਚੁੰਝ ਵਿੱਚ ਫੜ ਕੇ ਲੈ ਆਇਆ ਅਤੇ ਸ਼ਿਕਾਰੀ ਦੇ ਪਾਸ ਸੁੱਟ ਦਿੱਤੀ। ਉੱਤੋਂ ਆਪਣੇ ਆਲ੍ਹਣੇ ਦੇ ਸੁੱਕੇ ਕੱਖ ਉਸ ਨੂੰ ਅੱਗ ਬਾਲਣ ਵਾਸਤੇ ਡੇਗ ਦਿੱਤੇ।
ਭਾਵ ਕਿ ਨੀਚੇ ਸੁੱਟ ਦਿੱਤੇ, ਜਿਸ ਨੂੰ ਵੇਖ ਕੇ ਸ਼ਿਕਾਰੀ ਨੇ ਅੱਗ ਭਖਾ ਲਈ ਅਤੇ ਆਪਣੇ ਅਤੇ ਹੋਰ ਲੱਕੜਾਂ ਇਕੱਠੀਆਂ ਕਰਕੇ ਅੱਗ ਦਾ ਭਾਂਬੜ ਬਾਲ ਕੇ ਸਰੀਰ ਦਾ ਪਾਲਾ ਲਾਹਿਆ। ਫੇਰ ਕਬੂਤਰੀ ਨੂੰ ਆਖਿਆ, ਹੇ ਘਰ ਵਾਲੀ, ਤੂੰ ਆਪਣੇ ਬੱਚਿਆਂ ਦੀ ਪਾਲਣਾ ਕਰ ਤੇ ਮੈਂ ਇਸ ਮਨੁੱਖ ਦੇ ਭੋਜਨ ਵਾਸਤੇ ਆਪਣਾ ਸਰੀਰ ਅਰਪਣ ਕਰਦਾ ਹਾਂ। ਕਬੂਤਰੀ ਨੇ ਕਿਹਾ, ਇਹ ਮੇਰਾ ਇਸਤਰੀ ਦਾ ਧਰਮ ਹੈ, ਮੈਂ ਇਸ ਨੂੰ ਆਪਣੇ ਸਰੀਰ ਦਾ ਭੋਜਨ ਦਿੰਦੀ ਹਾਂ। ਦੋਹਰਾ। ਨਾਰੀ ਨਰਕ ਸਰੀਰ ਹੈ, ਬਿਨਾ ਪੁਰਖ ਕਿਹ ਕਾਮ। ਗਤ ਸਤ ਦਾਤਾ ਪੁਰਖ ਹੈ, ਅਵਰ ਨ ਦਾਤਾ ਰਾਮ। ਕਬੂਤਰੀ ਨੇ ਕਿਹਾ, ਹੇ ਪਤੀ ਦੇਵ, ਪਤੀ ਤੋਂ ਬਿਨਾਂ ਇਸਤਰੀ ਕਿਸ ਕੰਮ ਦੀ ਹੈ? ਇਸਤਰੀ ਦੀ ਗਤ ਕਰਨ ਵਾਲਾ ਪਰਮਾਤਮਾ ਹੈ। ਇਸ ਕਰਕੇ ਤੁਹਾਡੇ ਤੋਂ ਬਿਨਾਂ ਮੇਰਾ ਜੀਵਨ ਕਿਸੇ ਕੰਮ ਦਾ ਨਹੀਂ ਹੈ। ਕਬੂਤਰ ਬੋਲਿਆ, ਪੁਰਖ ਕਹਿਓ ਘਰ ਤ੍ਰੈ ਬਿਨਾ ਸੂਨਾ ਰਹੇ ਦਵਾਰ। ਪੁਰਖ ਬਾਹਰ ਹੀ ਸੂਰਮਾ, ਅੰਤਰ ਘਰ ਕੇ ਖਾਰ। ਹੇ ਭਾਗਵਾਨੇ, ਇਸਤਰੀ ਤੋਂ ਬਿਨਾਂ ਘਰ-ਬਾਰ ਸੁੰਝਾ ਰਹਿੰਦਾ ਹੈ। ਮਨੁੱਖ ਬਾਹਰ ਹੀ ਸੂਰਮਾ ਹੈ, ਘਰ ਦੇ ਕੰਮਾਂ ਵਿੱਚ ਉਹ ਖੁਆਰ ਹੁੰਦਾ ਹੈ। ਸਤਿਗੁਰੂ ਜੀ ਨੇ ਫਰਮਾਇਆ, ਹੇ ਨੀਗਰਾ ਭਾਈ ਆਨੰਦ ਸਿਆਂ, ਪਤੀ ਕਬੂਤਰ ਦੇ ਇਹ ਗੱਲਾਂ ਕਰਦਿਆਂ ਹੀ ਕਬੂਤਰੀ ਸ਼ਿਕਾਰੀ ਦੀ ਅੱਗ ਵਿੱਚ ਡਿੱਗ ਪਈ, ਜਿਸ ਨੂੰ ਉਸ ਨੇ ਭੁੰਨ ਕੇ ਖਾ ਲਿਆ। ਫਿਰ ਕਬੂਤਰ ਨੇ ਸੋਚਿਆ ਕਿ ਇਹ ਤਿੰਨ ਸੇਰ ਅੰਨ ਖਾਣ ਵਾਲਾ ਮਨੁੱਖ ਇਸ ਥੋੜ੍ਹੇ ਜਿਹੇ ਮਾਸ ਨਾਲ ਰੱਜਿਆ ਨਹੀਂ ਹੈ, ਅਜੇ ਬਹੁਤ ਭੁੱਖਾ ਹੈ। ਜਿਹੜਾ ਦਾਤਾ ਭੋਜਨ ਦੇ ਕੇ ਅਤਿਥੀ ਨੂੰ ਅੱਧਾ ਭੁੱਖਾ ਰੱਖਦਾ ਹੈ, ਉਹ ਧਰਮ ਗ੍ਰੰਥਾਂ ਅਨੁਸਾਰ ਨਰਕਾਂ ਦਾ ਅਧਿਕਾਰੀ ਹੁੰਦਾ ਹੈ। ਇਹ ਵਿਚਾਰ ਕੇ ਕਬੂਤਰ ਆਪਣੇ ਬੱਚਿਆਂ ਦਾ ਮੋਹ ਤਿਆਗ ਕੇ ਅੱਗ ਵਿੱਚ ਡਿੱਗ ਪਿਆ। ਸ਼ਿਕਾਰੀ ਇਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹਨਾਂ ਦੋਹਾਂ ਪੰਛੀਆਂ ਨੇ ਮੇਰੀ ਖਾਤਰ ਪ੍ਰਾਣ ਦਿੱਤੇ ਹਨ। ਮੈਂ ਪਾਪੀ ਹਾਂ, ਮੇਰੇ ਪਾਸੋਂ ਇਹ ਬੜਾ ਵੱਡਾ ਪਾਪ ਹੋਇਆ ਹੈ। ਮੈਂ ਇਸ ਪਾਪ ਦੇ ਪ੍ਰਾਸ਼ਚਿਤ ਵਾਸਤੇ ਤਪ ਕਰਾਂਗਾ। ਅਤੇ ਇਹ ਕਹਿੰਦਾ ਹੋਇਆ ਸ਼ਿਕਾਰੀ ਬਹੁਤ ਰੋਇਆ। ਕਬੂਤਰ ਤੇ ਕਬੂਤਰੀ ਨੂੰ ਪ੍ਰਮਾਤਮਾ ਨੇ ਵਿਮਾਨ ਭੇਜ ਕੇ ਆਪਣੇ ਹਜ਼ੂਰ ਸੱਦ ਲਿਆ। ਇਹ ਵਾਰਤਾ ਸੁਣ ਕੇ ਗੁਰੂ ਜੀ ਨੇ ਆਖਿਆ, ਭਾਈ ਆਨੰਦ ਸਿੰਘ, ਇਹ ਗ੍ਰਹਿਸਤ ਮਾਰਗ ਦਾ ਰਸਤਾ ਹੈ। ਤੈਨੂੰ ਦੋਹਾਂ ਵੈਰਾਗ ਅਤੇ ਗ੍ਰਹਿਸਤ ਵਿੱਚੋਂ ਕਿਹੜਾ ਪਸੰਦ ਹੈ? ਗ੍ਰਹਿਸਤੀ ਅਤੇ ਸਾਧ ਵੀ ਅਨੇਕਾਂ ਹਨ, ਪਰ ਪੂਰਾ ਕੋਈ ਹੀ ਉਤਰਦਾ ਹੈ। ਗ੍ਰਸਤ ਧਾਰਨਾ ਹੋਵੇ ਤਾਂ ਧਰਮ ਕਰਨਾ ਚਾਹੀਦਾ ਹੈ, ਪਰ ਜੇ ਧਰਮ ਨਹੀਂ ਕਰ ਸਕਦਾ ਤਾਂ ਵੈਰਾਗ ਧਾਰਨ ਕਰੇ। ਪਰ ਜਿਹੜਾ ਵੈਰਾਗੀ ਹੋ ਕੇ ਫਿਰ ਸੰਸਾਰੀ ਧੰਦੇ ਕਰਦਾ ਹੈ, ਉਹ ਬੜੇ ਖੋਟੇ ਭਾਗਾਂ ਵਾਲਾ ਹੈ। ਯਥਾ ਕਬੀਰ ਯੋ ਗ੍ਰਹਿ ਕਰੈ ਤਾਂ ਧਰਮ ਕਰ, ਨਾਹੀ ਤੇ ਕਰ ਵੈਰਾਗ। ਵੈਰਾਗੀ ਬੰਧਨ ਕਰੈ ਤਾਂ ਕੋ ਵੱਡਾ ਅਭਾਗ। ਭਗਤਾਂ ਵਿੱਚੋਂ ਕਬੀਰ ਭਗਤ ਜੀ ਵੱਡੇ ਭਗਤ ਹੋਏ ਹਨ, ਜਿਸ ਨੇ ਗ੍ਰਸਤ ਮਾਰਗ ਨੂੰ ਸਿੱਧ ਕਰਕੇ ਵਿਖਾ ਦਿੱਤਾ ਅਤੇ ਗ੍ਰਸਤ ਵਿੱਚ ਵੈਰਾਗ ਵੀ ਬੜੀ ਚੋਟੀ ਦਾ ਕਰਕੇ ਦੱਸ ਦਿੱਤਾ। ਸਤਿਗੁਰੂ ਜੀ ਪਾਸੋਂ ਇਹ ਨਿਰਣਾ ਸੁਣ ਕੇ ਭਾਈ ਆਨੰਦ ਸਿੰਘ ਨੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ ਜੀ, ਮੈਂ ਹੁਣ ਤੁਹਾਡਾ ਬਚਨ ਮੰਨ ਲਿਆ ਹੈ। ਮੈਨੂੰ ਗ੍ਰਸਤੀ ਬਣਨਾ ਠੀਕ ਹੈ। ਮਨ ਵਿੱਚ ਵਿਰਕਤ ਕਰਨ ਨਾਲ ਮੇਰੇ ਸਰੀਰ ਦੇ ਅੰਗ ਸਿਥਲ ਹੋ ਗਏ ਹਨ ਤੇ ਆਲਸ ਵੱਧ ਗਿਆ ਹੈ। ਮੇਰੇ ਪਾਸੋਂ ਜਿਤਨੀ ਹੋ ਸਕੇਗੀ ਤੁਹਾਡੇ ਪਾਸ ਰਹਿ ਕੇ ਸਿੱਖਾਂ ਦੀ ਸੇਵਾ ਕਰਿਆ ਕਰਾਂਗਾ। ਸਤਿਗੁਰੂ ਜੀ ਨੇ ਫਰਮਾਇਆ, ਹਾਂ, ਤੂੰ ਸਾਧ ਸੰਗਤ ਦੀ ਸੇਵਾ ਕਰਿਆ ਕਰ, ਤੇਰੇ ਘਰ ਕੋਈ ਕਾਰਜ ਨਹੀਂ ਥੁੜੇਗਾ। ਪਿਛਲੇ ਜਨਮ ਵਿੱਚ ਤੂੰ ਸਾਡੇ ਘੋੜੇ ਦੀ ਸੇਵਾ ਕਰਦਾ ਹੁੰਦਾ ਸੀ। ਇੱਕ ਰਾਤ ਅਸਾਂ ਤੈਨੂੰ ਆਖਿਆ ਕਿ ਘੋੜੇ ਦੀ ਚੰਗੀ ਤਰ੍ਹਾਂ ਦਾਣੇ ਪੱਠੇ ਦੀ ਸਫਾਈ ਰੱਖਿਆ ਕਰ, ਜਿਸ ਨੂੰ ਘੋੜੇ ਪ੍ਰਸੰਨ ਹੋ ਕੇ ਖਾਣ। ਤੂੰ ਸਾਡਾ ਬਚਨ ਸੁਣ ਕੇ ਝੂਠ ਹੀ ਆਖ ਦਿੱਤਾ ਕਿ ਘਾਹ ਦਾਣਾ ਘੋੜਿਆਂ ਨੂੰ ਬਹੁਤ ਪਾ ਦਿੱਤਾ ਹੈ। ਜਦ ਸਾਨੂੰ ਪਤਾ ਲੱਗਾ ਕਿ ਇਹ ਤੂੰ ਝੂਠ ਆਖਿਆ ਹੈ, ਤਾਂ ਅਸਾਂ ਤੈਨੂੰ ਬਚਨ ਆਖਿਆ ਕਿ ਦਲਿੱਦਰੀਆ, ਤੂੰ ਘਰ ਦਾ ਕੰਮ ਕਿਸ ਤਰ੍ਹਾਂ ਨਿਭਾਏਗਾ, ਜਦ ਤੂੰ ਸਾਡੇ ਅੱਗੇ ਝੂਠ ਬੋਲ ਕੇ ਘੋੜੇ ਦੇ ਪਾਸ ਹੁੰਦਾ ਹੋਇਆ ਵੀ ਉਸ ਦੀ ਸੁੱਧ ਨਹੀਂ ਲੈ ਸਕਿਆ। ਇਸ ਤਰ੍ਹਾਂ ਸਾਡਾ ਬਚਨ ਹੋਇਆ ਸੁਣ ਕੇ ਤੂੰ ਰੋ ਕੇ ਬੇਨਤੀ ਕੀਤੀ ਕਿ ਤੁਹਾਡਾ ਬਿਰਦ ਗਰੀਬ ਨਵਾਜ ਹਾਂ, ਮੈਂ ਭੁੱਲ ਕਰ ਬੈਠਾ ਹਾਂ, ਮੇਰੀ ਭੁੱਲ ਬਖਸ਼ ਦਿਓ। ਅਸੀਂ ਤੇਰੇ ਉੱਤੇ ਦਇਆ ਕਰਕੇ ਤੈਨੂੰ ਬਚਨ ਦਿੱਤਾ ਸੀ ਕਿ ਅਸੀਂ ਧਰਮ ਦੀ ਮਰਿਆਦਾ ਰੱਖਣ ਵਾਸਤੇ ਅਵਤਾਰ ਧਾਰਾਂਗੇ ਤਾਂ ਤੂੰ ਸਾਡਾ ਸਿੱਖ ਹੋ ਕੇ ਆਵੇਂਗਾ, ਤਦ ਤੇਰਾ ਉਧਾਰ ਕਰਾਂਗੇ। ਸੋ ਹੁਣ ਤੂੰ ਸਰੀਰ ਧਾਰ ਕੇ ਸਾਡੇ ਪਾਸ ਆ ਗਿਆ ਹੈ, ਅਸੀਂ ਤੈਨੂੰ ਹਰ ਤਰ੍ਹਾਂ ਨਿਭਾਵਾਂਗੇ। ਤੂੰ ਆਪਣੀ ਇਸਤਰੀ ਲਿਆ ਕੇ ਘਰ ਵਿੱਚ ਵਸ।
ਨਿਸ਼ਚੈ ਨਾਲ ਸੰਗਤ ਦੀ ਸੇਵਾ ਕਰਿਆ ਕਰ, ਤੇਰੇ ਸਾਰੇ ਵਿਘਨ ਮਿਟ ਜਾਣਗੇ। ਅਨੰਦ ਸਿੰਘ ਨੇ ਆਪਣਾ ਸਾਰਾ ਪ੍ਰਸੰਗ ਗੁਰੂ ਜੀ ਦੀ ਬਖਸ਼ਿਸ਼ ਹੋਈ ਸੁਣ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਪਣੀ ਇਸਤਰੀ ਸਹਿਤ ਆਪ ਜੀ ਪਾਸ ਰਹਿ ਕੇ ਸਾਧ ਸੰਗਤ ਦੀ ਸੇਵਾ ਕਰਕੇ ਆਪ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਪਰਮਗਤ ਨੂੰ ਪ੍ਰਾਪਤ ਹੋ ਗਿਆ। ਇਹ ਸੀ ਗ੍ਰਸਤ ਜੀਵਨ ਦਾ ਬਿਰਤਾਂਤ ਜੋ ਆਪ ਜੀ ਨੂੰ ਇਸ ਦੂਸਰੇ ਭਾਗ ਵਿੱਚ ਸੁਣਾਉਣਾ ਕੀਤਾ ਹੈ। ਅੱਗੇ ਵੀ ਇਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਮੁਕਤਨਾਮਾ ਉਪਦੇਸ਼, ਅੱਗੇ ਹੋਰ ਵੀ ਅਨੇਕਾਂ ਸਾਖੀਆਂ ਜੋ ਘਟਨਾਵਾਂ ਸਤਿਗੁਰੂ ਦਸ਼ਮੇਸ਼ ਪਾਤਸ਼ਾਹ ਜੀ ਧੰਨ ਧੰਨ ਸ੍ਰੀ guru Gobind Singh ji ਦੇ ਜੀਵਨ ਤੇ ਆਧਾਰਿਤ ਹਨ, ਜੋ ਆਪ ਜੀ ਦੇ ਅੱਗੇ ਹੋਰ ਸਾਖੀਆਂ ਲੈ ਕੇ ਪੇਸ਼ ਹੋਣ ਦੀ ਕੋਸ਼ਿਸ਼ ਕਰਾਂਗੇ।